ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਸਮਰਾਲਾ ਤੋਂ। ਤੇ ਐੱਨ.ਐੱਚ.ਏ.ਆਈ ਨੇ ਨਾਜਾਇਜ਼ ਢੰਗ ਨਾਲ ਹੋ ਰਿਹਾ ਬੋਰ ਦਾ ਕੰਮ ਰੁਕਵਾਇਆ ਤੇ ਬਿਨਾਂ ਐੱਨ.ਓ.ਸੀ. ਤੋਂ ਕਰਵਾਇਆ ਜਾ ਰਿਹਾ ਸੀ ਕੰਮ। ਤੇ ਨੈਸ਼ਨਲ ਹਾਈਵੇ ਅਥਾਰਟੀ ਇੰਡੀਆ ਦੇ ਵੱਲੋਂ ਪਿੰਡ ਦਿਆਲਪੁਰਾ ਦੇ ਨੇੜੇ ਬਾਈਪਾਸ ਦੇ ਕੋਲ ਸੜਕ ਤੇ ਹੋ ਰਹੇ ਨਾਜਾਇਜ਼ ਬੋਰ ਦੇ ਕੰਮ ਨੂੰ ਰੁਕਵਾਇਆ ਗਿਆ। ਤੇ ਟੋਲ ਪਲਾਜ਼ਾ ਦੇ ਆਰਐਮਏ ਰਾਹੁਲ ਬਿੰਦਰਾ ਨੇ ਦੱਸਿਆ ਕਿ ਦਿਆਲਪੁਰਾ ਦੇ ਨੇੜੇ ਬਾਈਪਾਸ ਐੱਨ.ਐੱਚ.ਏ.ਆਈ ਟੀਮ ਜੋ ਕਿ ਪੈਟਰੋਲਿੰਗ ਤੇ ਸੀ ਤੇ ਐੱਨ.ਐੱਚ.ਏ.ਆਈ ਦੀ ਜਗ੍ਹਾ ਤੇ ਨਾਜਾਇਜ਼ ਢੰਗ ਨਾਲ ਬੋਰ ਕੀਤਾ ਜਾ ਰਿਹਾ ਸੀ। ਤੇ ਉਹਨਾਂ ਨੇ ਦੱਸਿਆ ਕਿ ਜਿਨ੍ਹਾਂ ਦੇ ਵੱਲੋਂ ਇਹ ਬੋਰ ਕਰਵਾਇਆ ਜਾ ਰਿਹਾ ਸੀ, ਉਹਨਾਂ ਦੇ ਕੋਲ ਐੱਨ.ਓ.ਸੀ. ਦੋ ਹਜ਼ਾਰ ਤੇਈ ਤੇ ਚੌਵੀ ਦੀ ਸੀ ਤੇ ਪਰ ਸਾਲ ਦੋ ਹਜ਼ਾਰ ਪੱਚੀ ਤੇ ਛੱਬੀ ਦੀ ਮਨਜ਼ੂਰੀ ਨਹੀਂ ਸੀ ਤੇ ਇਸ ਕਰਕੇ ਇਹ ਕੰਮ ਹੈ ਜੋ ਰੁਕਵਾਇਆ ਗਿਆ। ਤੇ ਉਹਨਾਂ ਨੇ ਕਿਹਾ ਕਿ ਫਾਰਮ ਨੂੰ ਹਦਾਇਤ ਦਿੱਤੀ ਗਈ ਹੈ ਕਿ ਨੈਸ਼ਨਲ ਹਾਈਵੇ ਅਥਾਰਟੀ ਨੂੰ ਅਪਲਾਈ ਕਰ ਮਨਜ਼ੂਰੀ ਲੈ ਲੈਣ ਤੋਂ ਬਾਅਦ ਹੀ ਕੰਮ ਕਰ ਸਕਣਗੇ। ਤੇ ਉਹਨਾਂ ਨੇ ਕਿਹਾ ਕਿ ਜੇਕਰ ਬਿਨਾਂ ਐੱਨ.ਓ.ਸੀ. ਤੋਂ ਦੁਬਾਰਾ ਕੰਮ ਉਕਤ ਫਾਰਮ ਵੱਲੋਂ ਕੀਤਾ ਜਾਵੇਗਾ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇਗੀ।
ਆਪਣਾ?
ਮੇਰਾ ਨਾਮ ਰਾਹੁਲ ਬਿੰਦਰਾ, ਮੈਂ ਆਰਐਮ ਇੰਚਾਰਜ ਲਾਲ ਟੋਲ ਪਲਾਜ਼ਾ ਤੋਂ ਖਰੜ ਟੋਲ ਪਲਾਜ਼ਾ।
ਇੱਕ ਰੋਡ ਦੇ ਉੱਪਰ ਬੋਰ ਹੋ ਰਿਹਾ ਸੀਗਾ, ਕੀ ਕਾਰਵਾਈ ਕੀਤੀ ਜਾ ਰਹੀ ਹੈ ਉਹਦੇ ਉੱਤੇ?
ਜਿਹੜਾ ਬੋਰ ਹੋ ਰਿਹਾ ਸੀਗਾ, ਉਹ ਤੇ ਕੀ ਗਈ ਪੈਟਰੋਲਿੰਗ ਟੀਮ, ਜਿਹੜੀ ਮੇਰੀ ਟੀਮ ਸੀਗੀ, ਉਹ ਰਾਊਂਡ ਤੇ ਸੀਗੀ। ਉਹਨਾਂ ਨੇ ਦੇਖਿਆ ਉੱਥੇ, ਅਸੀਂ ਉਹਨਾਂ ਨੂੰ ਰੋਕਿਆ ਉੱਥੇ। ਉਹਨਾਂ ਦਾ ਜੋ ਵੀ ਸੀਗਾ ਸਾਰਾ ਕੁਝ ਕਾਗਜ਼ ਵਗੈਰਾ ਚੈੱਕ ਕੀਤੇ ਆ, ਬਟ ਉਹਨਾਂ ਕੋਲ ਕਾਗਜ਼ ਪੂਰੇ ਨਹੀਂ ਸੀਗੇ। ਐਨਓਸੀ ਉਹਨਾਂ ਦੀ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ ਦੀ ਸੀਗੀ, ਪੱਚੀ ਛੱਬੀ ਦੀ ਉਹਨਾਂ ਕੋਲ ਕੋਈ ਗਿਆ ਨਹੀਂ ਸੀਗਾ। ਉਹਨਾਂ ਨੂੰ ਇੰਸਟਰਕਸ਼ਨ ਦੇ ਦਿੱਤੇ ਗਏ ਆ ਕਿ ਆਪਣਾ ਐਨਐਚਆਈ ਦਫ਼ਤਰ ਤੋਂ ਆਪਣਾ ਅਪਲਾਈ ਕਰਨਗੇ ਤੇ ਫੇਰ ਹੀ ਆਪਾਂ ਅੱਗੇ ਕਾਰਵਾਈ ਤੁਸੀਂ ਕਰਵਾ ਸਕਦੇ ਹੋ। ਬਟ ਇਹ ਹੈਗਾ ਵਾ ਕਿ ਸ਼ੋਲਡਰ ਏਰੀਆ ਦੇ ਉੱਤੇ ਇਹ ਬੋਰ ਨਹੀਂ ਕਰਵਾਉਣਗੇ। ਜੋ ਵੀ ਬੋਰ ਹੋਏਗਾ, ਉਹ ਆਰਓਡਬਲਯੂ ਏਰੀਆ ਦੇ ਵਿੱਚ ਹੋਏਗਾ।
ਰੋਡ ਤੋਂ ਤਕਰੀਬਨ ਤਿੰਨ ਚਾਰ ਫੁੱਟ ਪਿੱਛੇ ਉਹ ਲੱਗੇ ਹੋਏ ਸੀਗੇ ਘਰ।
ਏਰੀਆ ਦਾ ਸਰ ਦੇਖੋ, ਦੋ ਚਾਰ ਫੁੱਟ ਤੇ ਭਾਵੇਂ ਹੋਵੇ, ਭਾਵੇਂ ਪੰਜ ਫੁੱਟ ਹੋਵੇ, ਏਰੀਆ ਸ਼ੋਲਡਰ ਹੀ ਗਿਣਿਆ ਜਾਏਗਾ। ਸ਼ੋਲਡਰ ਤੋਂ ਥੱਲੇ ਕਰਵਾਉਣਾ ਮੈਂ, ਉਹ ਵੀ ਐਨਓਸੀ ਤੋਂ ਬਗੈਰ ਅਸੀਂ ਕਿਸੇ ਨੂੰ ਕੰਮ ਨਹੀਂ ਕਰਨ ਦੇਵਾਂਗੇ ਇੱਥੇ।
ਉਦੋਂ ਐਨਓਸੀ ਹੈ ਨਹੀਂ ਗੀ, ਫਿਰ ਵੀ ਦਿਨ ਦਿਹਾੜੇ ਉਹ ਲੱਗੇ ਹੋਏ ਸੀ ਕਰਨ।
ਮੇਰੀ ਟੀਮ ਗਈ ਸੀਗੀ, ਰਾਊਂਡ ਤੇ ਸੀਗੀ, ਉਹਨਾਂ ਨੇ ਦੇਖਿਆ ਇਮੀਡੀਏਟਲੀ, ਉਹਨਾਂ ਨੇ ਫੋਨ ਰੋਕਿਆ ਉਹਨਾਂ ਨੂੰ। ਮੈਨੂੰ ਵੀ ਕਾਲ ਆ ਗਈ ਸੀ। ਉਹਨਾਂ ਦਾ ਆਹੀ ਕੰਮ ਉਸੇ ਟਾਈਮ ਬੰਦ ਕਰਵਾਇਆ, ਕੰਮ ਹੋਣ ਨਹੀਂ ਦਿੱਤਾ। ਮੈਂ ਉਸੇ ਟਾਈਮ ਹੀ ਕੰਮ ਬੰਦ ਕਰਵਾ ਦਿੱਤਾ ਸੀ ਉਹਨਾਂ ਦਾ।
ਕਿੰਨਾ ਕੁ ਕੰਮ ਹੋ ਗਿਆ ਸੀ ਉਹਨਾਂ ਦਾ?
ਕੰਮ ਹਲੇ ਮੇ ਵੀ ਤੁਸੀਂ ਲਗਾ ਲਓ ਕਿ ਸਟਾਰਟ ਹੀ ਕੀਤਾ ਸੀ ਉਹਨਾਂ ਨੇ ਹਲੇ, ਮਤਲਬ ਤੁਸੀਂ ਲਗਾ ਲਓ ਵੀ ਪਹਿਲੀ ਵੀ ਪਾਈਪ ਨਹੀਂ ਪਈ ਸੀ ਉਹਨਾਂ ਦੀ, ਉਸੇ ਟਾਈਮ ਹੀ ਰੋਕਤਾ ਸੀ ਉਹਨਾਂ ਨੂੰ, ਉਹਨਾਂ ਦਾ ਚੁਕਵਾਤਾ ਸੀ ਉਸੇ ਟਾਈਮ ਹੀ ਸਮਾਨ।
ਅਗਰ ਫਿਰ ਵੀ ਨਹੀਂ ਹਟਦੇ ਹੈਗੇ ਤਾਂ ਫਿਰ ਕੀ ਕਰ?
ਫਿਰ ਆਪਾਂ ਇਹਨਾਂ ਦੇ ਉੱਤੇ ਐਕਸ਼ਨ ਲਵਾਂਗੇ। ਐਨਐਚਆਈ ਵੱਲੋਂ ਇਹਨਾਂ ਦੇ ਉੱਤੇ ਐਫ ਆਈ ਆਰ ਦਰਜ ਕਰਵਾਈ ਜਾਏਗੀ, ਇਹਨਾਂ ਦੇ ਉੱਤੇ ਐਕਸ਼ਨ ਲਿੱਤਾ ਜਾਏਗਾ, ਫਿਰ ਕੋਈ ਕਾਰਵਾਈ ਹੋਏਗੀ, ਗਵਰਨਮੈਂਟ ਵੱਲੋਂ ਕਾਰ- ਕਾਰਵਾਈ ਹੋਏਗੀ, ਫਿਰ ਪੁਲਿਸ ਪ੍ਰਸ਼ਾਸਨ ਆਪਣੇ ਆਪ ਦੇਖਣਗੇ ਇਹਨਾਂ ਦਾ ਆ ਕੇ।
ਕਿਹੜੀ ਫਰਮ ਕਿਹੜੀ ਹੈ ਇਹ?
ਫਰਮ ਦੀ ਇਸ ਤਰ੍ਹਾਂ ਵੀ ਇਹਨਾਂ ਦੇ ਨਾਮ ਕੋਈ ਰਜੇਸ਼ ਕੁਮਾਰ ਜੀ ਹੈਗੇ ਆ ਕਿ ਪ੍ਰਾਈਵੇਟ ਲਿਮਟਿਡ ਹੀ ਹੈ ਇਹਨਾਂ ਦੀ ਕੰਪਨੀ, ਤੇ ਉਹ ਕਰਵਾ ਰਹੇ ਸੀਗੇ ਤੇ ਉਹਨਾਂ ਨੂੰ ਰੋਕ ਦਿੱਤਾ ਗਿਆ ਸੀ ਕੰਮ।